ਨਾਲੇ ਚਾਰ ਪੰਜ ਮੀਟਿੰਗਾਂ ਕਰਕੇ ਆਇਆ ਫਿਰ ਇੱਥੇ ਆਇਆ ਹੁਣ ਫਿਰ ਜਾ ਕੇ ਟੈਲੀਵਿਜ਼ਨ ਤੇ ਰਾਤ ਨੂੰ ਲਾਈਵ ਇੰਟਰਵਿਊ ਕਰਨੀ ਹੈ ਕਿਉਂਕਿ ਜ਼ਿੰਮੇਵਾਰੀਆਂ ਵੱਧ ਗਈਆਂ ਅਰਵਿੰਦ ਕੇਜਰੀਵਾਲ ਜੀ ਨੂੰ ਇਹਨੇ ਅੰਦਰ ਕਰਤਾ ਇਹਨਾਂ ਨੂੰ ਲੱਗਿਆ ਕਿ ਸ਼ਾਇਦ ਉਸ ਬੰਦੇ ਨੂੰ ਅੰਦਰ ਕਰਕੇ ਅਸੀਂ ਪਾਰਟੀ ਖਤਮ ਕਰ ਦਾਂਗੇ ਪਰ ਇਹਨਾਂ ਨੂੰ ਇਹ ਪਤਾ ਨਹੀਂ ਕਿ ਭਾਈ ਪੰਜਾਬ ਵਾਲੇ ਇਸ ਬੰਦੇ ਦੇ ਨਾਲ ਹੈ ਪੰਜਾਬ ਵਾਲੇ ਜਿੱਥੇ ਖੜ ਕੇ ਖੜ ਕੇ ਫਿਰ ਮੈਂ ਤੁਹਾਡੀ ਪੜਾਹਸ ਦੇਖ ਰਿਹਾ ਚੀਕਾਂ ਦੇ ਰੂਪ ਚ ਨਾਰਿਆਂ ਦੇ ਰੂਪ ਚ ਮੈਂ ਹਰੇਕ ਜਗਤ ਜਾ ਕੇ 15 ਕੇ ਸਕਿੰਟ 15 ਕੇ ਸਕਿੰਟ ਮੈਂ ਲੋਕਾਂ ਨੂੰ ਦੇ ਦੇਣਾ ਉਹਨਾਂ 15 ਕੇ ਸਕਿੰਟ ਤਾਂ ਕਿ ਆਪਣੀ ਪੜਾਹਸ ਕਢ ਲੈਣ ਪੜਾਹਸ ਵੀ ਤਿੰਨ ਪੀੜੀਆਂ ਦੀ ਪਈ ਆ ਕਢਾਜਦੀ ਆ 70 ਸਾਲ ਦੀ ਪੜਾਹਸ ਐ ਸੋ ਇਹਨੂੰ ਹੁਣ ਕੱਢਣਾ ਦਾ ਜ਼ਰੂਰੀ ਐ ਨਹੀਂ ਤਾਂ ਅੰਦਰ ਪਥਰੀ ਹੋ ਜੂ ਸੋ ਇਸ ਕਰਕੇ ਮੈਂ 15 ਸਕਿੰਟ ਦਿੰਨਾ ਚੀਕਾਂ ਮਾਰ ਲਓ ਨਾਰੇ ਲਾ ਲਓ ਜੋ ਮਰਜ਼ੀ ਮਾਈਕ ਮੈਂ ਤੁਹਾਡੇ ਵੱਲ ਨੂੰ ਕਰ ਦੂੰਗਾ आपका समय शुरू होता है अब इनके इनकल वीरो तरतालीस हजार नौकरियां देती हैं दो साल च ਵੀਰੋ ਬਿਜਲੀ ਤੁਹਾਨੂੰ ਫ੍ਰੀ ਮਿਲਦੀ ਐ ਖੇਤਾਂ ਵਾਲੀ ਬਿਜਲੀ 24 ਘੰਟੇ ਤੇ ਨਾਲੇ ਦਿਨੇ ਮਿਲਦੀ ਐ ਜੇ ਦਿਨੇ ਜਾਣਿਓ ਰਾਤ ਨੂੰ ਜਾਣ ਦੀ ਲੋੜ ਨਹੀਂ ਵੀਰੋ ਨਾਲ-ਨਾਲ ਆਪਾਂ ਰਾਸ਼ਨ ਕਾਰਡ ਜਿਹੜੇ ਕਹਿ ਰਹੇ ਤੁਸੀਂ ਉਹ ਵੀ ਬਣਨਗੇ ਬਣਨਗੇ ਇੱਕ-ਇੱਕ ਦਾਣਾ ਮਿਲੂਗਾ ਥੋੜੇ ਦੇਖੋ ਪੰਜਾਬ ਦੀ ਧਰਤੀ ਤੇ ਉੱਗਿਆ ਹੋਇਆ ਇੱਕ-ਇੱਕ ਦਾਣਾ ਉਹ ਪੰਜਾਬ ਦੇ ਲੋਕਾਂ ਨੂੰ ਪਹਿਲਾਂ ਮਿਲੂਗਾ ਸਾਰੇ ਦੇਸ਼ ਦਾ ਢਿੱਡ ਭਰਦਾ ਪੰਜਾਬ ਪੰਜਾਬੀ ਭੁੱਖੇ ਨਹੀਂ ਰਹਿ ਸਕਦੇ ਨਾ ਕੋਈ ਆਪਾਂ ਨੇ ਪੈਸਾ ਕਮਾਉਣਾ ਐ ਸੋ ਪਹਿਲਾ ਬਿਜਲੀ ਦੇ ਨਾਲ ਨਾਲ ਥਰਮਲ ਪਲਾਂਟ ਆਪਾਂ ਖਰੀਦ ਲੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਨਹਿਰਾਂ ਦਾ ਪਾਣੀ ਕੱਸੀਆਂ ਦਾ ਪਾਣੀ ਤੁਹਾਡੇ ਖੇਤਾਂ 'ਚ ਪਹੁੰਚਿਆ ਤਾਂ ਉਹਦੇ ਨਾਲ 6-7 ਲੱਖ ਟਿਊਬਲ ਬੰਦ ਹੋ ਜਾਣਗੇ ਟਿਊਬਲ ਬੰਦ ਹੋਣ ਨਾਲ ਧਰਤੀ ਵਿਚਲਾ ਪਾਣੀ ਬਚੂਗਾ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤੀ ਮਾਤ ਗੁਰੂ ਸਾਹਿਬ ਨੇ ਕਿਹਾ ਸੀ ਕੋਪਾਏ ਦਰਜੇ ਤੇ ਕਹਿਣ ਰੱਖਣੇ ਨੇ ਪਵਨ ਦੇਵੀ ਪਾਣੀ ਦੇਵੀ ਤੇ ਧਰਤੀ ਦੇਵੀ ਉਹ ਵੀ ਨਾਲ ਆਪਾਂ ਪੁੰਨ ਖੱਟਾਂਗੇ ਤੇ ਆਪਾਂ ਪਵਨ ਪਾਣੀ ਪਿਤਾ ਮਾਤਾ ਧਰਤ ਮਹਾਤ ਦੇ ਵਿਚਾਰ ਤੇ ਚੱਲਾਂਗੇ ਸੋ ਵੀਰੋ ਉਹਦੇ ਨਾਲ ਕੀ ਹੋਊਗਾ 6 ਲੱਖ ਟਿਊਬਲ ਬੰਦ ਹੋਊਗਾ ਤਾਂ ਘਟੋ ਘਟ 6-7 ਹਜ਼ਾਰ ਕਰੋੜ ਰੁਪਈਆ ਬਿਜਲੀ ਦੀ ਸਬਸਿਡੀ ਦਾ ਬਚੂਗਾ ਕਿਉਂਕਿ ਪਾਣੀ ਕੱਸੀਆਂ ਦਾ ਆਜੂਗਾ ਟਿਊਬਲ ਬੰਦ ਹੋ ਜਾਣਗੇ ਉਹ 6-7 ਹਜ਼ਾਰ ਕਰੋੜ ਦੇ ਵਿੱਚੋਂ ਹੀ ਹਜ਼ਾਰ ਰੁਪਈਆ ਜਿਹੜਾ ਮਾਵਾ ਭੇੜਾ ਨਾਲ ਵਾਦਾ ਕੀਤਾ ਹੋਇਆ ਉਹ ਪੂਰਾ ਕਰੂੰਗਾ ਅਗਲਾ ਮੇਰਾ ਕੰਮ ਉਹੀ ਹੈ ਹਾਲਾਂਕਿ ਹਾਲਾਂਕਿ ਗਰੰਟੀਆਂ ਜਾਂ ਵਾਦੇ ਜਿਹੜੇ 5 ਸਾਲ ਵਾਸਤੇ ਹੁੰਦੇ ਨੇ ਪਰ ਮੈਂ ਪਹਿਲੇ ਪੂਰੇ ਕਰੂੰਗਾ ਕਿਉਂਕਿ ਮੈਂ 7 ਲੱਖ ਗੇਟ ਨੂੰ ਘੱਟ ਪੈਣ ਤੇ ਨਾ ਲੋਕਾਂ ਦੇ ਪੈਸੇ ਲੁੱਟਾਂ ਨਾ ਹੀ ਲੋਕਾਂ ਦੇ ਚੁੱਲ੍ਹੇ ਦੀ ਅੱਗ ਬੁਝਾਵਾਂ ਪੰਜਾਬ ਤਰੱਕੀ ਕਰ ਰਿਹਾ ਹੈ ਕੰਪਨੀਆਂ ਆ ਰਹੀਆਂ ਨੇ ਵੱਡੀਆਂ-ਵੱਡੀਆਂ ਕਿ ਹੁਣ ਨਜ਼ਾਰਾ ਆ ਰਿਹਾ ਕੰਮ ਕਰਨ ਦਾ ਬਹੁਤ ਵੱਡੇ-ਵੱਡੇ ਟਾਟਾ ਸਟੀਲ ਵਰਗੀਆਂ ਕੰਪਨੀਆਂ ਆ ਗਈਆਂ ਤੇ ਕਰੋੜਾਂ ਰੁਪਈਆ ਉਹ ਲਾ ਰਹੇ ਨੇ ਲੱਖਾਂ ਮੁੰਡੇ ਕੁੜੀਆਂ ਨੂੰ ਕੰਮ ਮਿਲੂਗਾ ਮੈਂ ਆਪ ਤਾਂ ਪੈਸੇ ਦੇਖੋ ਵੀਰੋ ਕਮਾਉਣੇ ਨਹੀਂ ਮੈਂ ਤਾਂ ਪੈਸੇ ਬੁਏ ਕਮਾਉਣ ਵਾਲਾ ਕੰਮ ਤਾਂ ਛੱਡੀ ਫਿਰਦਾ ਮੈਂ ਉਹਦਾ ਜੇ ਕਮਾਉਣੇ ਹੁੰਦੇ ਮੈਂ ਫਿਲਮਾਂ ਟੀਵੀਾਂ 'ਚ ਜਿੰਨੇ ਮਰਜ਼ੀ ਕਮਾ ਲੈਂਦਾ ਪਰ ਮੈਨੂੰ ਧਰਦੇ ਆ ਕਿ ਮੇਰੇ ਸਾਹਮਣੇ ਪੰਜਾਬ ਮਰ ਰਿਹਾ ਸੀ ਮੇਰੇ ਸਾਹਮਣੇ ਪੰਜਾਬ ਲੁੱਟਿਆ ਜਾ ਰਿਹਾ ਸੀ ਤਾਂ ਮੈਂ ਥੁਰਿਆ ਨਹੀਂ ਗਿਆ ਮੈਂ ਕਿਹਾ ਕੈਸਟਾਂ ਕਮੇਟੀ ਜਾਂ ਸੀੜੀਆਂ ਕੱਢ ਕੇ ਤਲਾ ਜਾਵਾਂਗੇ ਦੁਨੀਆ ਤੋਂ ਕੀ ਕੀਤਾ ਆਏ ਜੇ ਹਜੇ ਨਾ ਆਏ ਕੁਛ ਤਾਂ ਕਰਕੇ ਜਾਈਏ ਸੋ ਤਾਂ ਕਰਕੇ ਮੈਂ ਰਾਜਨੀਤੀ 'ਚ ਆਇਆ ਤੁਸੀਂ ਇੰਨਾ ਪਿਆਰ ਦਿੱਤਾ ਗੱਡੇ ਵੱਡੇ ਅਹੁਦੇ ਤੇ ਬਿਠਾਤਾ ਕਿ ਮੈਂ ਜੇ ਅੱਜ 7 ਜਨਮ ਵੀ ਅਜ ਤੋਂ ਬਾਅਦ ਹਰੇਕ ਸਾਹ ਤੋਂ ਬਾਅਦ ਵੀ ਧੰਨਵਾਦ ਕਰਨ ਲੱਗ ਜਾਂ 7 ਜਨਮ ਵੀ ਥੋੜੇ ਹੋਣਗੇ ਤੁਹਾਡਾ ਪਿਆਰ ਦਾ ਕਰਜ਼ਾ ਮੋੜਨ ਵਾਸਤੇ ਸੋ ਐ ਕਦੇ ਤੁਹਾਨੂੰ ਮੁੱਖ ਮੰਤਰੀ ਮਿਲਿਆ ਇਦਾਂ ਨੇੜਿਓਂ ਐ ਕਦੇ ਮੁੱਖ ਮੰਤਰੀਆਂ ਤੁਹਾਡੇ ਤੇ ਫੁੱਲ ਸਿੱਟੇ ਨੇ ਨਾ ਨਾ ਸਾਨੂੰ ਤਾਂ ਡੰਡੇ ਹੀ ਮਿਲੇ ਨੇ ਜਦੋਂ ਮਿਲੇ ਨੇ ਜਦੋਂ ਮਿਲਿਆ ਲਾਠੀ ਚਾਰਜੀ ਮਿਲੇ ਆ ਸੋ ਕਿਸਾਨਾਂ ਦੇ ਹੱਕ 'ਚ ਖੜੇ ਆ ਮਜ਼ਦੂਰਾਂ ਦੇ ਹੱਕ 'ਚ ਖੜੇ ਆ ਦੁਕਾਨਦਾਰਾਂ ਦੇ ਹੱਕ 'ਚ ਖੜੇ ਆ ਵਪਾਰ ਦੇ ਕਿਉਂਕਿ ਦੇਖੋ ਜੇ ਕਿਸਾਨ ਖੁਸ਼ ਹੋਊਗਾ ਉਹਨੂੰ ਫਸਲਾਂ ਦਾ ਭਾਅ ਮਿਲੂ ਤਾਂ ਖਰੜ ਵਰਗੇ ਬਾਜ਼ਾਰਾਂ 'ਚ ਰੌਣਕ ਆਊਗੀ ਨਹੀਂ ਇਹ ਬਾਜ਼ਾਰ ਸੁੰਨੇ ਹੋ ਜਾਂਦੇ ਆ ਫਿਰ ਕਿੱਥੋਂ ਦੁਕਾਨਦਾਰੀਆਂ ਚੱਲਣਗੀਆਂ ਜੇ ਜੇਬ 'ਚ ਪੈਸੇ ਹੀ ਨਾ ਹੋਇਆ ਇਹ ਸਰਕਲ ਹੈ ਇੱਕ ਇਹ ਸਰਕਲ ਨਹੀਂ ਟੁੱਟਣ ਦੇਣਾ ਸਾਰੇ ਇਕ ਤਰੱਕੀ ਕਰੀਏ ਇਕੱਠੇ ਤਰੱਕੀ ਕਰੀਏ ਅਸੀਂ ਨਫਰ ਦੀ ਰਾਜ ਨਹੀਂ ਤੀਰੀ ਕਰਦੇ ਅਸੀਂ ਕੰਮ ਦੀ ਮੈਂ 2 ਸਾਲਾਂ ਦੇ ਕੰਮ ਗਣਾਈ ਜਾਂਦਾ ਜੀ 2 ਸਾਲਾਂ ਦੇ ਸਿਰਫ ਜੇ ਕੇਜਰੀਵਾਲ ਦੇ 8 ਸਾਲਾਂ ਦੇ ਕੰਮ ਗਣਾਈ ਜਾਂਦੇ ਆ ਸਕੂਲ ਵਧੀਆ ਬਣ ਗਏ ਹਸਪਤਾਲ ਆਮ ਆਦਮੀ ਕਲੀਨਿਕ ਖੁੱਲ ਗਏ ਦਵਾਈਆਂ ਮੁਫਤ ਮਿਲਣ ਲੱਗ ਗਈਆਂ ਕਿੱਡਾ ਵੱਡਾ ਕੰਮ ਹੋ ਗਿਆ ਜੀ ਪੁੰਨ ਦਾ ਕੰਮ ਹੋ ਗਿਆ ਜੀ ਲੋਕਾਂ ਦੇ ਪੈਸੇ ਬਚਣ ਲੱਗ ਗਏ ਜੀ ਜਿਹੜੇ ਪਹਿਲਾਂ ਲੱਗਦੇ ਸੀ ਅਸੀਂ 2 ਸਾਲਾਂ ਦੇ ਕੰਮ ਤੇ ਅਸੀਂ 2 ਸਾਲਾਂ ਦੇ ਕੰਮ ਤੇ ਵੋਟਾਂ ਮੰਗ ਰਹੇ ਆ ਦੂਜੇ ਪਾਸੇ ਸ਼ਰਮ ਦੀ ਗੱਲ ਐ 10 ਸਾਲ ਪ੍ਰਧਾਨ ਮੰਤਰੀ ਰਹਿ ਕੇ ਮੰਗਲ ਸੂਤਰੇ ਤੋਂ ਡਰਾ ਕੇ ਵੋਟਾ ਮੰਗ ਰਿਹਾ ਫੋਟ ਮੰਗਲ ਸੂਤਰ ਖੋ ਲੈਣਗੇ ਦਾ ਦੱਸੋ ਓ ਯਾਰ ਕੋਈ ਸਕੂਲ ਦੀ ਗੱਲ ਕਰ ਲਾ 10 ਸਾਲਾਂ ਚ ਕੋਈ ਨੌਕਰੀ ਦਿੱਤੀ ਹੋਵੇ ਤਾਂ ਦੱਸ ਦੇ 10 ਸਾਲਾਂ ਚ ਕੋਈ ਹਸਪਤਾਲ ਬਣਾਇਆ ਹੋਵੇ ਤਾਂ ਦੱਸ ਦੇ ਕਦੇ ਸ਼ਮਸ਼ਾਨ ਕਦੇ ਕਬਰਿਸਤਾਨ ਕਦੇ Hindu ਕਦੇ Musalman ਕਦੇ ਪਾਕਿਸਤਾਨ ਕਦੇ ਮੰਗਲ ਸੂਤਰ ਬਸ ਆਹੀ 4-5 ਗੱਲਾਂ ਹੁੰਦੀਆਂ ਇਹਨੂੰ ਇਹਨਾਂ ਨੂੰ ਵੀਰੋ ਪੰਜਾਬ ਚ ਨਹੀਂ ਆਪਾਂ ਮੜਨ ਦੇਣਾ ਇਹ ਪੰਜਾਬ ਦਾ ਭਾਈਚਾਰਾ ਤੋੜਨ ਦੀ ਕੋਸ਼ਿਸ਼ ਕਰ ਰਹੇ ਨੇ ਇਹ ਲੜਾਉਣ ਦੀ ਕੋਸ਼ਿਸ਼ ਕਰ ਰਹੇ ਨੇ ਆਪਾਂ ਨੂੰ ਆਪਸ ਚ ਪਰ ਆਪਾਂ ਆਪਸ ਚ ਲੜਨਾ ਨਹੀਂ ਕਿਉਂਕਿ ਆਪਣੀਆਂ ਈਦਾਂ ਆਪਣੀਆਂ ਸੰਗਰਾਮਾਂ ਆਪਣੀਆਂ ਆਰਾਮ ਨੌਮੀਆਂ ਆਪਣੀਆਂ ਹਨੂਮਨ ਜਨਮ ਦਿਨੀਆਂ ਆਪਣੀਆਂ ਕ੍ਰਿਸਮਸਾਂ ਤੇ ਆਪਣੇ ਗੁਰਪੁਰਬ ਸਾਂਝੇ ਨੇ ਵੀਰੋ ਆਪਾਂ ਸਾਰੇ ਇਕੱਠੇ ਮਨਾਉਂਦੇ ਆ ਇਹਦੇ ਵਿੱਚ ਆਪਾਂ ਤੇਰ ਨਹੀਂ ਪੈਣ ਦੇਣੀ ਜੋ ਮਰਜੀ ਹੋ ਜੇ ਇਹ ਵੋਟਾਂ ਵਾਸਤੇ ਪਾਉਂਦੇ ਆ ਸਾਡਾ 20 ਰੁਪਿਆ ਦਾ ਲੰਗਰ ਗੁਰਨਾਨਕ ਸਾਹਿਬ ਨੇ ਐਫਐਫਡੀ ਕਰਾਈ ਸੀ 20 ਰੁਪਿਆ ਦੀ ਉੱਥੇ ਕੋਈ ਦੇਖਿਆ ਥੋੜੀ ਜਾਂਦਾ ਕੌਣ ਕਿਹੜੇ ਧਰਮ ਦਾ ਹੈ ਬਹਿ ਜਾ ਬਈ ਰੋਟੀ ਵੈਗਰੂ ਦਾਲ ਵੈਗਰੂ ਪਾਣੀ ਵੈਗਰੂ ਜੋ ਮਰਜ਼ੀ ਖਾਓ ਉੱਥੇ ਤੇ ਵੀਰੋ ਉਹ 200 ਰੁਪਏ ਦਾ ਲੰਗਰ ਨਹੀਂ ਮੁਕਣਾ ਦੁਨੀਆ ਭਰ ਚ ਕੋਈ ਆਫਤ ਆ ਜਾਏ ਯੂਕਰੇਨ ਦਾ ਜੰਦ ਲੱਗ ਗਿਆ ਤੁਰਕੀ ਚ ਆ ਗਿਆ ਭਚਾਲ ਬਾਕੀ ਕੌਮਤਰੀ ਇੰਟਰਨੈਸ਼ਨਲ ਜਿਹੜੀਆਂ ਸਸਤਾਮਾਂ ਨੇ ਉਹ ਪਹੁੰਚਣ ਨਾ ਪਹੁੰਚਣ ਸਾਡਾ ਲੰਗਰ ਪਹਿਲਾਂ ਲੱਗ ਜਾਂਦਾ ਜੀ ਉੱਥੇ ਇਹ ਧਰਤੀ ਇਹ ਧਰਤੀ ਨੰਦਪੁਰ ਸਾਹਿਬ ਦੀ ਧਰਤੀ ਗੁਰੂ ਸਾਹਿਬ ਦੀ ਧਰਤੀ ਹੈ ਇਹ ਚਰਨ ਸ਼ੋਭਾ ਬਰਬਤ ਧਰਤੀ ਹੈ ਇਹ ਕੁਰਬਾਨੀਆਂ ਵਾਲੀ ਧਰਤੀ ਹੈ ਲਾ ਮਿਸਾਲ ਕੁਰਬਾਨੀਆਂ ਵਾਲੀ ਧਰਤੀ ਹੈ ਔਰ ਇੱਥੇ ਗੁਰੂ ਸਾਹਿਬ ਇੱਥੇ ਹੀ ਲੜਾਈਆਂ ਲੜਦੇ ਰਹੇ ਆ ਜ਼ੁਲਮ ਦੇ ਖਿਲਾਫ ਸੋ ਆਪਾਂ ਨੇ ਉਹਨਾਂ ਦੇ ਪਾਏ ਹੋਏ ਪੂਰਿਆਂ ਤੇ ਥੋੜਾ ਜਿਹਾ ਚੱਲਣਾ ਹੈ ਇਹ ਸ਼ਹੀਦਾਂ ਦੀ ਧਰਤੀ ਹੈ ਇਹ ਪੀਰਾਂ ਫਕੀਰਾਂ ਦੀ ਧਰਤੀ ਹੈ ਆਪਾਂ ਇਸ ਧਰਤੀ ਨੂੰ ਛੱਡ ਕੇ ਭੱਜ ਰਹੇ ਆ ਸਿਸਟਮ ਤੋਂ ਦੁਖੀ ਹੋ ਕੇ ਹੁਣ ਜਾਣਾ ਨਹੀਂ ਹੁਣ ਇੱਥੇ ਹੀ ਰਹਿਣਾ ਇਥੇ ਕੰਮਕਾਰ ਕਰੋ ਮੈਂ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਨੂੰ ਨੌਕਰੀਆਂ ਮੰਗਣ ਵਾਲੇ ਨਹੀਂ ਨੌਕਰੀਆਂ ਵੰਡਣ ਵਾਲੇ ਬਣਾਉਣਾ ਤੁਸੀਂ ਫੈਕਟਰੀਆਂ ਲਾਓ ਆਪਣੇ ਕੰਮ ਸ਼ੁਰੂ ਕਰੋ ਸਰਕਾਰ ਤੁਹਾਡੀ ਹੈਲਪ ਕਰੂਗੀ ਤੁਹਾਨੂੰ ਬਿਨਾ ਬਿਨਾ ਵਿਆਜ ਤੋਂ ਕਰਜ਼ੇ ਦੇਵਾਂਗੇ ਜਦੋਂ ਕਮਾਉਣ ਲੱਗੇ ਉਦੋਂ ਹੌਲੀ-ਹੌਲੀ ਕਰਕੇ ਮੋੜ ਦਿਓ ਕੋਈ ਇਦਾਂ ਦਾ ਫਿਕਰ ਨਹੀਂ ਰੱਖਣਾ ਸੋ ਵੀਰੋ ਚਾਹੇ ਬੇਰਕਾ ਚਾਹੇ ਮਾਰਕ ਫੈਡਾ ਸਭ ਨੂੰ ਅਸੀਂ ਹੁਣ ਫਾਇਦੇ 'ਚ ਲਿਆਏ ਇਹ ਘਾਟੇ ਵਾਲੇ ਸੌਦੇ ਸੀ ਪਹਿਲਾਂ ਥਰਮਲ ਪਲੈਂਟ ਖਰੀਦੇ ਆਪਾਂ ਸਰਕਾਰਾਂ ਕਦੇ ਖਰੀਦੀਆਂ ਹੁੰਦੀਆਂ ਸਰਕਾਰਾਂ ਤਾਂ ਆਪਦੇ ਯਾਰਾਂ ਦੋਸਤਾਂ ਨੂੰ ਵੇਚ ਦਿੰਦੀਆਂ ਨੇ ਘਾਟੇ ਦਾ ਸੌਦਾ ਕਹਿ ਕੇ ਆਪਾਂ ਬਿਜਲੀ ਖਰੀਦ ਲਈ ਥਰਮਲ ਪਲਾਂਟ ਗੋਇੰਦਵਾਲ ਜੀ ਵੀ ਕੇ ਥਰਮਲ ਪਲਾਂਟ ਉਹਦਾ ਨਾਮ ਸੀ ਉਹਦਾ ਨਾਮ ਰੱਖਿਆ ਸ਼੍ਰੀ ਗੁਰੂ ਅਮਰਦਾਸ ਥਰਮਲ ਪਲਾਂਟ ਗੋਇੰਦਵਾਲ ਸਾਹਿਬ ਸ਼੍ਰੀ ਗੁਰੂ ਅਮਰਦਾਸ ਦੀ ਸਾਰੀ ਜ਼ਿੰਦਗੀ ਗੋਇੰਦਵਾਲ ਸਾਹਿਬ ਬੀਤੀ ਸਤੀ ਪ੍ਰਥਾ ਖਤਮ ਕੀਤੀ ਤੇ ਲੰਗਰ ਦੀ ਪ੍ਰਥਾ ਸ਼ੁਰੂ ਕੀਤੀ ਉੱਤੇ ਉਹਨਾਂ ਦੇ ਨਾਂ ਤੇ ਥਰਮਲ ਪਲਾਂਟ ਬਣਾਇਆ 540 ਮੀਗਾਵਾਟ ਦਾ ਹੁਣ ਇੰਡਸਟਰੀ ਦੀ ਬਿਜਲੀ ਵੀ ਸਸਤੀ ਕਰੂੰਗਾ ਜਦੋਂ ਇੰਡਸਟਰੀ ਦੀ ਬਿਜਲੀ ਸਸਤੀ ਹੋਗੀ ਨਾ ਸਾਰੇ ਦੇਸ਼ ਤੋਂ ਦੇਖੋ ਵੱਡੇ ਵੱਡੇ ਫੈਕਟਰੀਆਂ ਵਾਲੇ ਕਿਵੇਂ ਇੱਥੇ ਆਉਂਦੇ ਨੇ ਤੇ ਕਿਵੇਂ ਆਪਣੇ ਧੀਆ ਪੁੱਤਾਂ ਨੂੰ ਕੰਮ ਮਿਲਦਾ ਹੈ ਸੋ ਮੇਰਾ ਇਹੀ ਮੇਰਾ ਇਹੀ ਟੀਚਰ ਮੈਨੂੰ ਪੱਤਰਕਾਰ ਕਹਿੰਦੇ ਕਹਿੰਦੇ ਤੁਸੀਂ ਇੰਨੀ ਉੱਚੀ ਪਹੁੰਚ ਗਏ ਐਨਾ ਉਚਾਈ ਤੇ ਚਲੇ ਗਏ ਮੈਂ ਕਿਹਾ আচ্ছা ਡਰ ਨਹੀਂ ਲੱਗਦਾ ਮੈਂ ਕਿਸ ਬਾਤ ਦਾ ਕਈ نیچے ਆ ਗਏ ਤਾਂ ਮਗਾ 40 40 ਫੁੱਟ ਡੂੰਘੇ ਬੋਰ ਦੇ ਟੋਇਆਂ ਚ ਆਏ ਹੋਏ ਆ ਜੀ ਉਦੋਂ ਥੱਲੇ ਤਾਂ ਪਾਣੀ ਹੈ ਹੁਣ ਦੱਸੋ ਕੀ ਕਰੀਏ ਸਾਨੂੰ ਨਾ ਉਚਾਈਆਂ ਤੋਂ ਡਰ ਲੱਗਦਾ ਨਾ ਡੂੰਘਾਈਆਂ ਤੋਂ ਡਰ ਲੱਗਦਾ ਡਰ ਲੱਗਦਾ ਬਸ ਉਹ ਨੀਲੀ ਛਤਰੀ ਵਾਲੇ ਤੋਂ ਲੱਗਦਾ ਉਹ ਕਿਰਪਾ ਕਰੀ ਰੱਖੇ ਉਹ ਸਬਤ ਬਖਸ਼ੀ ਰੱਖੇ ਉਹ ਬਾਲਦੇਵ ਜਿੰਦਾਬਾਦ ਵੀਰੋ ਵੀਰੋ ਮੈਨੂੰ ਪੱਤਰਕਾਰ ਨੇ ਪੁੱਛਿਆ ਕਿ ਜਿਹੜੀ ਕੁਰਸੀ ਤੇ ਤੁਸੀਂ ਬੈਠੇ ਹੋ ਜਿਸ ਕੁਰਸੀ ਤੇ ਤੁਸੀਂ ਬੈਠੇ ਹੋ ਇਸ ਕੁਰਸੀ ਤੇ ਬਹਿ ਕੇ ਵੱਡੇ ਵੱਡੇ ਦੇ ਦਿਮਾਗ ਖਰਾਬ ਹੋ ਜਾਂਦੇ ਆ ਸਵਾ ਦੋ ਸਾਲ ਹੋ ਗਏ ਤੁਹਾਡਾ ਦਿਮਾਗ ਕਿਉਂ ਨਹੀਂ ਖਰਾਬ ਹੋਇਆ ਮੈਂ ਕਿਹਾ ਇੰਨਾ ਕੋ ਫਰਕ ਹੈ ਜਿਹੜੇ ਪਹਿਲਾਂ ਵਾਲੇ ਸੀ ਨਾ ਉਹ ਕੁਰਸੀ ਤੇ ਬਹਿ ਕੇ ਮਸ਼ਹੂਰ ਹੁੰਦੇ ਸੀ ਮੈਂ ਮਸ਼ਹੂਰ ਹੋ ਕੇ ਕੁਰਸੀ ਤੇ ਬੈਠਣਾ ਕਿਉਂਕਿ ਮੈਨੂੰ ਤਾਂ 7.5 ਸਾਲ ਦੇ ਨੂੰ ਮਸ਼ਹੂਰ ਕਰਤਾ ਸੀ ਸੋ ਮੈਨੂੰ ਕੋਈ ਚਾ ਨਹੀਂ ਮੇਰੀ ਫੋਟੋ ਅਖਬਾਰ 'ਚ ਛਪੇ ਮੈਨੂੰ ਕੋਈ ਚਾ ਨਹੀਂ ਨਰੀ ਫੋਟੋ ਟੀਵੀ ਤੇ ਆਵੇ ਇੱਕੋ ਹੀ ਚਾਹ ਮੈਂ ਪੰਜਾਬੀਆਂ ਦੇ ਕਿਵੇਂ ਕੰਮ ਆ ਸਕਦਾ ਮੈਂ ਕਿਸੇ ਘਰ ਦਾ ਚੁੱਲਾ ਕਿਵੇਂ ਬਚਾ ਸਕਦਾ ਮੈਂ ਕਿਸੇ ਘਰ ਦੀ ਕਬੀਲਦਾਰੀ ਨੂੰ ਕਿਵੇਂ ਲੀ ਤੇ ਚੜਾ ਸਕਦਾ ਮੈਂ ਨੌਕਰੀਆਂ ਕਿਵੇਂ ਦੇ ਸਕਦਾ ਮੈਂ ਮੁਫਤ ਬਿਜਲੀ ਮੁਫਤ ਲਾਜ ਕਿਵੇਂ ਦੇ ਸਕਦਾ ਮੈਂ ਲੋਕਾਂ ਦੀ ਜ਼ਿੰਦਗੀ ਚ ਬਦਲਾਅ ਕਿਵੇਂ ਲਿਆ ਸਕਦਾਹੀ ਚਾਹ ਹੈ ਬਸ ਸੋ ਵੀਰੋ ਜਿੰਦਾਬਾਦ ਜਿੰਦਾਬਾਦ ਸੋ ਵੀਰੋ ਆ ਦੂਜੇ ਫਿਰਦੇ ਨੇ ਇੱਕ ਤਾਂ ਆ ਪਿਆਰ ਹੈ ਆ ਗੱਡੀ ਚ ਮਿਲ ਰਿਹਾ ਕੋਇੰਟਲ ਫੁੱਲ ਆ ਗਏ ਉਹਨੇ ਇੱਕ ਪੈਟਰੋਲ ਪੰਪ ਤੇ ਦੋ ਤਿੰਨ ਵਾਰੀ ਖੜਾ ਕੇ ਸਾਨੂੰ ਗੱਡੀ ਥੋੜੀ ਜਗ੍ਹਾ ਬਣਾਉਣੀ ਪੈਂਦੀ ਆ ਬੈਠਣ ਵਾਸਤੇ ਫੁੱਲ ਥੋੜੇ ਜੇ ਕਟਾ ਦਿੰਨੇ ਆ ਵੀਰੋ ਇੱਕ ਪਾਸੇ ਤਾਂ ਪਿਆਰ ਆ ਆ ਪੱਗਾਂ ਪਰੀਆਂ ਪਈਆਂ ਹੈਨਾ ਇੱਕ ਪਾਸੇ ਤਾਂ ਪਿਆਰ ਆ ਦੂਜੇ ਪਾਸੇ ਅਕਾਲੀ ਆ ਕਾਂਗਰਸੀ ਭਾਜਪੀ ਹਣੇ ਇਹਨਾਂ ਨਾਲ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ ਲੈ ਕੇ ਜਾਂ ਰਹਿ ਗਈਆਂ ਗੱਡੀ ਤੇ ਉੱਤੇ ਛੱਤ ਪਾਈ ਹੋਈ ਐ ਉਹ ਹਾਂ ਉੱਤੋਂ ਫਲਗਦੀ ਐ ਨਾ ਟੈਂਪਰੇਚਰ ਪੁੱਛ ਕੇ ਜਾਂਦੇ ਨੇ ਸੁਖਵੀਰ ਬਾਦਲ ਹੋਰੀ ਕਿੰਨਾ ਟੈਂਪਰੇਚਰ ਹੈ ਹਾਊ ਮਾਚ ਇਜ਼ ਦਾ ਟੈਂਪਰੇਚਰ ਉਹ ਕਹਿੰਦੇ 40 ਡਿਗਰੀ ਓਕੇ 30 ਡਿਗਰੀ ਹੋਇਆ ਤਾਂ ਦੱਸਿਓ ਪੰਜਾਬ ਬਚਾਵਾਂਗੇ ਫਿਰ ਇਹ ਪੰਜਾਬ ਬਚਾਉਂਦੇ 30 ਡਿਗਰੀ ਸੈਲਸੀਅਸ ਤੇ ਅਸੀਂ ਨਿਕਲੇ ਹੋਇਆ ਪਾਦੋਂ ਦੀਆਂ ਤੋਂ ਪਾਂਚੋਂ ਅਸੀਂ ਨਿਕਲੇ ਹੋਇਆ ਪਿੰਡਾਂ ਚੋਂ ਸਾਡੀ ਕੀ ਰਿਸ ਕਰ ਲੈਣਗੇ ਇਹ ਸੋ ਵੀਰੋ ਪਹਿਲੀ ਵਾਰ ਹੋਇਆ ਕਿ ਸਰਕਾਰ ਆਪਣੀ ਬਣੀ ਹੈ ਆਪਣੀ ਮੈਨੂੰ 90% ਯੂਥ ਮੈਨੂੰ ਬਾਈ ਜੀ ਕਹਿੰਦਾ ਪਹਿਲੀ ਵਾਰ ਹੋਇਆ ਕਹਿੰਦੇ ਮੁੱਖ ਮੰਤਰੀ ਨੂੰ ਭਾਈ ਜੀ ਕਹਿ ਲੈਂਦੇ ਆ ਨਹੀਂ ਤਾਂ ਕਾਕਾ ਜੀ ਰਜਵਾੜਾ ਜੀ ਰਾਜਾ ਸਾਹਿਬ ਵੱਡੇ ਸਾਹਿਬ ਛੋਟੇ ਸਾਹਿਬ ਇਹ ਹੀ ਨਹੀਂ ਮੁੱਕਦੇ ਸੀ ਸੋ ਹੁਣ ਤੁਹਾਨੂੰ ਆਪਣਾ ਪਣ ਲੱਗਦਾ ਨਾ ਨੇੜੇ ਖੜ ਕੇ ਮੈਂ ਤੁਹਾਡੇ ਨਾਲ ਗੱਲ ਕਰਦਾ ਨਹੀਂ ਤਾਂ ਪਹਿਲਾਂ ਕਿੱਥੇ ਆਉਂਦੇ ਸੀ ਉਹ ਨੇੜੇ ਚੜੀ ਨਹੀਂ ਫਰਕਣ ਦਿੰਦੇ ਸੀ ਉਹ ਨਾ ਜੀ ਨਾ ਇੱਥੇ ਨੇੜੇ ਆਉਣੀ ਦਿੰਦੇ ਸੀ ਤੁਹਾਡੇ ਵੋਟਾਂ ਲੈਣੀਆਂ ਬਾਹਰ ਸੋ ਦੂਰ ਕੇ ਮਹਿਲਾਂ ਦੇ ਕਰ ਲੈ ਦਰਵਾਜ਼ੇ ਬੰਦ ਅੰਦਰੋਂ ਜਿੱਤਣ ਤੋਂ ਬਾਅਦ ਕੀ ਕਰਦੇ ਸੀ ਮਹਿਲਾਂ ਦੇ ਦਰਵਾਜ਼ੇ ਅੰਦਰੋਂ ਬੰਦ ਕਰ ਲਏ ਨੇ ਸੀ ਐਤ ਕੀ ਫਿਰ ਲੋਕਾਂ ਨੇ ਕੀ ਕੀਤਾ ਲੋਕਾਂ ਨੇ ਬਾਹਰੋਂ ਬੰਦ ਕਰਤੇ ਜਦੋਂ ਬਾਹਰ ਨਿਕਲਣ ਲੱਗੇ ਕਹਿੰਦੇ ਖੁੱਲਦਾ ਨਹੀਂ ਉਹ ਕਹਿੰਦੇ ਨਹੀਂ ਜੀ ਤਾਂ ਬਾਹਰੋਂ ਲਾ ਕੇ ਲੋਕ ਹੁਣ ਰਹੋ ਉੱਥੇ ਹੁਣ ਇੱਥੇ ਚੀਕੂ ਸੀ ਸੀਤਾ ਫਲ ਬੜੇ ਇੱਥੇ ਦੇਖੇ ਨੇ ਮੈਂ ਤਾਂ ਬਾਈ ਗॉड ਜਿਹੜੇ ਘਰ ਚ ਉੱਥੇ ਰਹਿੰਦੀ ਸੀ ਅਰੂਸਾ ਰਹਿੰਦੀ ਸੀ ਉੱਥੇ ਮੈਂ ਤਾਂ ਸੁਖਬੀਨ ਸਿੰਘ ਦਾ ਪਾਠ ਕਰਾਇਆ ਪਹਿਲਾਂ ਮੈਨੂੰ ਪਤਾ ਨਹੀਂ ਕਿੰਨੇ ਪਾਪ ਹੋਏ ਹੋਣੇ ਇੱਥੇ ਪੜਾਈ ਮਾਰਾ ਮੈਂ ਕਿਹਾ ਹੋਰ ਨੈਗੇਟਿਵਿਟੀ ਭਰੀ ਪਈ ਹੈ ਨੈਗੇਟਿਵਿਟੀ ਸੋਫੇ ਬਦਲਾਏ ਮੈਂ ਤਾਂ ਮੈਂ ਕਿਹਾ ਇਹਨਾਂ ਸੋਫਿਆਂ ਤੇ ਬਹਿ ਕੇ ਬੜੇ ਗਲਤ ਫੈਸਲੇ ਹੋਏ ਹੋਏ ਨੇ ਸਹੀ ਕਰਾਂਗੇ ਸਹੀ ਕਰਾਂਗੇ ਸੋ ਵੀਰੋ ਹਾਂਜੀ 2:00 ਵਜੇ ਦੇ ਨੂੰ 4 ਤਰੀਕ ਨੂੰ 2:00 ਵਜੇ ਦੇ ਨੂੰ ਨਹੀਂ ਨਹੀਂ 2 ਤਾਂ ਜ਼ਿਆਦਾ ਨਹੀਂ ਤੇ ਕੋ ਡੂਡ ਤੇ ਡੂਡ ਤੇ ਸੌਦਾ ਮੁੱਕ ਕਰਦੇ ਆਂ 1:35 ਤੇ ਚਲੋ ਨਾ ਤੇਰੇ ਨਾਲ ਮੇਰੇ 1:35 ਤੇ ਆਨੰਦਪੁਰ ਸਾਹਿਬ ਦਾ ਰਿਜ਼ਲਟ ਆ ਜਾਊਗਾ ਜੀ ਲੋਕ ਕਹਤਾ ਜੀ ਦੋਨੋਂ ਕੋਨੋ ਉੱਪਰ ਕਰਕੇ ਇਨਕਲ ਇਨਕਲ ਬੋਲੇ ਸੋਨਿਆ ਕੰਗ ਸਾਹਿਬ ਦਾ ਸਵਾਗਤ ਵੀ ਕਰਨਗੇ ਧੰਨਵਾਦ ਵੀ ਕਰਨਗੇ ਬਹੁਤ-ਬਹੁਤ ਧੰਨਵਾਦ ਪੰਜਾਬੀਓ ਅੱਜ ਤੁਸੀਂ ਆਪਣੇ ਹਰਮਨ ਪਿਆਰੇ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਨੂੰ ਅਸ਼ੀਰਵਾਦ ਔਰ ਸੁਣ ਨਾਏ ਹੋ ਜਿੱਡੀ ਵੱਡੀ ਤਦਾਦ ਚ ਤੁਸੀਂ ਆਏ ਹੋ ਜਿਹੜੇ ਤੁਸੀਂ ਇੱਕ ਇੱਕ ਕਦਮ ਚੱਲ ਕੇ ਆਏ ਹੋ ਸਾਡੇ ਤੁਹਾਡੇ ਹਰੇਕ ਚੱਲਿਆ ਕਦਮ ਸਾਡੇ ਸਿਰ ਮੱਤੇ ਔਰ ਉਮੀਦ ਕਰਦੇ ਆ ਇਸੇ ਤਰੀਕੇ ਨਾਲ ਤੁਹਾਡਾ ਸਾਨੂੰ ਅਸ਼ੀਰਵਾਦ ਤੁਹਾਡਾ ਪਿਆਰ ਹਮੇਸ਼ਾ ਮਿਲਦਾ ਰਹੂਗਾ ਔਰ ਮਾਨ ਸਾਹਿਬ ਦੀ ਅਗਵਾਈ ਚ ਮਹਾਨ ਸਾਹਿਬ ਦੀ ਅਗਵਾਈ ਚੱਪਾ ਇਸੇ ਤਰੀਕੇ ਨਾਲ ਪੰਜਾਬ ਨੂੰ ਅੱਗੇ ਵਧਾਉਂਦੇ ਰਾਵਾਂਗੇ ਆਪਣਾ ਹਿੱਸਾ ਪਾਉਂਦੇ ਰਾਵਾਂਗੇ ਸਾਰੇ ਹੀ ਸਤਕਾਰਯੋਗ ਪਤਵੰਤਿਆਂ ਦਾ ਮੇਰੀਆਂ ਮਾਵਾ ਪੈਣਾ ਨੌਜਵਾਨ ਸਾਥੀ ਬਜ਼ੁਰਗੋ ਵੱਡੇ ਭਰਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਖਰ